ਜੇ ਕਹੀਏ ਪਿੰਡ ਦੇ ਵਿੱਚ ਜਾ ਕੇ ਕਿ ਹਰ ਪਿੰਡ 'ਚ ਭਾਈ, ਉਹ ਜਿਵੇਂ ਗੀਤਕਾਰ ਨੇ ਕਿਹਾ ਕਿ ਪਿੰਡ ਪਿੰਡ 'ਚ ਭਰੋ ਟਰਾਲੀਆਂ, ਟਰਾਲੀਆਂ ਛੱਡੋ, ਆਪਾਂ ਦੇ ਮੇਰੇ ਖਿਆਲ 'ਚ ਗੱਡੀ ਤੱਕ ਵੀ ਨਹੀਂ ਭਰਦੇ, ਬੰਦ ਗੱਡੀ ਭਰ ਲਈ ਆਪਣੇ ਪਿੰਡ ਤੋਂ। ਹਰੇਕ ਪਿੰਡ 'ਚ ਤਾਂ ਪੰਡਾਲ ਹਰ ਰੋਜ਼ ਭਰਦੇ ਨੇ, ਪਰ ਆਪਾਂ ਉਹ ਤੋਂ ਸੁਚੇਤ ਨਹੀਂ ਆ, ਆਪਾਂ ਇਹਨਾਂ ਗੱਲਾਂ ਨੂੰ ਗੌਲਦੇ ਨਹੀਂ। ਇੱਕ ਦਿਨ ਆ ਜਾਂਦੇ ਆ ਤੇ ਅਗਲੇ ਦਿਨ ਕਹਿੰਦੇ ਆ ਕਿ ਉੱਥੇ ਬਹੁਤਾ ਰਸ ਨਹੀਂ ਸੀ ਜੀ, ਬਹੁਤੇ ਲੋਕ ਨਹੀਂ ਸੀ, ਅਗਲੇ ਦਿਨ ਹਫ਼ਤਾ ਠਹਿਰ ਕੇ ਜਾਵਾਂਗੇ। ਹੁਣ ਇਸ ਤਰ੍ਹਾਂ ਕਰਨ ਨਾਲ ਆਪਣੇ ਸੰਘਰਸ਼ ਜਿੱਤੇ ਨਹੀਂ ਜਾਣੇ। ਹਰ ਰੋਜ਼ ਬੁਲਾਰੇ ਬੋਲਦੇ ਨੇ ਕਿ ਜਿੱਦਾਂ ਵੱਡਾ ਸੰਘਰਸ਼ ਕਰੋਗੇ, ਜਿੱਡੇ ਵੱਡੇ ਇਕੱਠ ਕਰੋਗੇ, ਛੇਤੀ ਸੰਘਰਸ਼ ਜਿੱਤੇ ਜਾਣਗੇ। ਸੈਂਟਰ ਦੀ ਸਰਕਾਰ ਤੇ ਉਹਨਾਂ ਛੇਤੀ ਦਬਾਅ ਪਏਗਾ। ਜਿੰਨੇ ਲੋਕ ਘੱਟ ਬੈਠੇ ਹੋਣਗੇ, ਸਰਕਾਰ ਹੋਰ ਲੰਮਾ ਖਿੱਚੇਗੀ ਤੁਹਾਨੂੰ, ਹੋਰ ਧਮਕਾਏਗੀ ਕਿ ਜੇ ਲੋਕ ਥੱਕ ਟੁੱਟ ਕੇ ਘਰੇ ਬੈਠ ਜਾਣਗੇ। ਮੰਗਾਂ ਮੰਨਣੀਆਂ ਨਾ ਮੰਨਣੀਆਂ ਉਹ ਵੱਖਰੀ ਗੱਲ ਹੈ, ਇਹ ਆਪਣੇ ਹੱਕਾਂ ਵਾਸਤੇ ਗੱਲ ਕਰਨ ਤੋਂ ਵੀ ਆਨਾਕਾਨੀ ਕਰਨਗੇ ਕਿ ਬੜਾ ਲੰਮਾ ਸੰਘਰਸ਼ ਚੱਲ ਗਿਆ ਜੀ, ਥੱਕ ਗਏ ਜੀ, ਬਹੁਤੇ ਖਰਚੇ ਹੁੰਦੇ ਨੇ। ਸਮਝਦੇ ਹਾਂ ਗੱਲ ਕਿ ਆਪਾਂ ਪਿੰਡਾਂ ਦੇ ਵਿੱਚੋਂ ਫੰਡ ਇਕੱਠੇ ਕਰਕੇ ਖਰਚੇ ਕਰਦੇ ਆ, ਵੱਡੇ ਖਰਚੇ ਹੁੰਦੇ ਨੇ, ਜ਼ਰੂਰੀ ਆ, ਪਰ ਇਹ ਸੰਘਰਸ਼ ਉਸ ਤੋਂ ਵੀ ਜ਼ਰੂਰੀ ਨੇ। ਜੇ ਨਾ ਸੰਘਰਸ਼ ਕਰੇ ਤੇ ਆਪਣੇ ਜਿਹੜੇ ਖੇਤੀ ਦਾ ਕਿੱਤਾ, ਆਪਣੇ ਪਾਣੀਆਂ ਦੇ ਸਰੋਤ ਨੇ, ਕੁਦਰਤੀ ਸਰੋਤ ਨੇ ਜਾਂ ਆਪਣੀ ਜਵਾਨੀ ਹੈ, ਉਹਨੂੰ ਸਰਕਾਰ ਛੱਡਣਗੀਆਂ ਨਹੀਂ, ਕਿਉਂਕਿ ਉਹਦੀ ਇੱਕੋ ਇੱਕ ਅੱਖ ਹੈ ਕਿ ਪੰਜਾਬ ਤੇ ਕਿਸੇ ਤਰ੍ਹਾਂ ਕਾਰਪੋਰੇਟ ਘਰਾਣੇ ਦਾ ਕਬਜ਼ਾ ਕਰ ਦਿੱਤਾ ਜਾਏ। ਇੱਥੋਂ ਦੀ ਖੇਤੀ ਤੇ, ਇੱਥੋਂ ਦੇ ਕੁਦਰਤੀ ਸਰੋਤਾਂ ਤੇ ਉਹਨਾਂ ਕਾਰਪੋਰੇਟ ਘਰਾਣੇ ਦਾ ਕਬਜ਼ਾ ਕਰਾ ਦਈਏ, ਤਾਂ ਕਿ ਲੋਕ, ਕਿਰਤੀ ਲੋਕ ਨੇ ਜਿਹੜੇ, ਇਹ ਮਜ਼ਦੂਰ ਦੀ ਲਾਈਨ ਵਿੱਚ ਖੜੇ ਕਰਕੇ ਤੇ ਉਹਨਾਂ ਦੀ ਮਜ਼ਦੂਰੀ ਵੀ ਸਸਤੀ ਹੋਵੇ। ਸੋ ਭਰਾਵੋ, ਗੱਲ ਸੁਚੇਤ ਹੋਣ ਦੀ ਹੈ। ਜੇ ਤੁਸੀਂ ਆਪਣੇ ਸਰੋਤ ਬਚਾਉਣੇ ਨੇ, ਪਾਣੀ ਤੱਕ ਬਚਾਉਣਾ, ਜਵਾਨੀ ਬਚਾਉਣੀ ਹੈ, ਕਿਸਾਨੀ ਦੇ ਵਾਸਤੇ ਤਾਂ ਆਪਾਂ ਹਰ ਰੋਜ਼ ਬੋਲਦੇ ਕਿ ਕਿਸਾਨੀ ਨੂੰ ਖਤਰਾ। ਭਰਾਵੋ, ਜੇ ਇਹਨਾਂ ਚੀਜ਼ਾਂ ਨੂੰ ਬਚਾਉਣਾ ਹੈ, ਕਿਸਾਨੀ ਨੂੰ, ਜਵਾਨੀ ਨੂੰ, ਕਿਸਾਨੀ ਨੂੰ, ਤਾਂ ਛੋਟੇ ਸੰਘਰਸ਼ਾਂ ਨਾਲ ਨਹੀਂ ਸਰਨਾ। ਇੱਕ ਦਿਨ ਆ ਜਾਓ, ਹਫ਼ਤਾ ਨਾ ਉਹਦੇ ਨਾਲ ਨਹੀਂ ਸਰਨਾ। ਹਰ ਗੱਡ ਕੇ ਬਹਿਣਾ ਪਏਗਾ ਵਾਰੀ ਵਾਰੀ। ਇੱਕ ਪਿੰਡ 'ਚ ਜਿੰਨੇ ਲੋਕ ਬੈਠੇ ਹੋ, ਪੰਜ, ਸੱਤ, ਦਸ, ਤਰੀਕੇ ਨਾਲ ਬੈਠੋ, ਬਦਲ ਬਦਲ ਕੇ ਆਇਓ, ਹਫ਼ਤਾ ਹਫ਼ਤਾ ਲਾ ਕੇ ਬਹਿਣਾ ਪਏਗਾ, ਸੰਘਰਸ਼ ਵੱਡਾ ਕਰਨਾ ਪਏਗਾ। ਇਹ ਜ਼ਰੂਰੀ ਹੈ, ਸੰਘਰਸ਼ ਵੱਡਾ ਕਰੋਗੇ ਤੇ ਸੰਘਰਸ਼ ਜਿੱਤ ਲਓਗੇ, ਨਹੀਂ ਤੇ ਹੋਰ ਲੰਮਾ ਹੋ ਜਾਏਗਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਰਾਜ ਸਿੰਘ ਥੇੜੀ, ਜੋ ਕਿ ਬੀਕੇਯੂ ਆਜ਼ਾਦ ਦੇ ਆਗੂ ਨੇ। ਸੋ ਹੁਣ ਮੈਂ ਬੇਨਤੀ ਕਰਾਂ ਅਰੁਣ ਸਿਨਹਾ ਜੀ, ਜਿਹੜੇ ਕਿ ਬਿਹਾਰੀ ਕਿਸੀ ਪਰਿਵਾਰ ਦੇ ਬਿਹਾਰ ਦੇ ਪ੍ਰਧਾਨ ਨੇ। ਉਹਨਾਂ ਤੋਂ ਬਾਅਦ ਸਚਨ ਜੀ ਸੋਨੀਪਤ, ਜਿਹੜੇ ਹਰਿਆਣੇ ਤੋਂ ਆ, ਉਹ ਵੀ ਸਟੇਜ ਤੇ ਆ ਜਾਣ, ਉਹਨਾਂ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ। ਆਓ ਜੀ, ਅਰੁਣ ਸਿਨਹਾ ਜੀ, ਬਿਹਾਰੀ ਕਿਸੀ ਪਰਿਵਾਰ, ਜੋ ਕਿ ਬਿਹਾਰ ਦੇ ਪ੍ਰਧਾਨ ਨੇ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
आदरणीय मंच और तेरह फरवरी से जंग के मैदान में लगातार डटे बहादुर भाइयों और बहनों, मैं आप तमाम साथियों का पूरे बिहार की ओर से प्रणाम कहते हुए आपके सामने आज मैं ये बात रखना चाहता हूं कि हर बात में हम लोगों को इस बात का सामना करना पड़ता है कि किसान रास्ता रोक के बैठे हैं, फिर सी टू प्लस पचास प्रतिशत का दाम देने से महंगाई बढ़ जाएगी। फिर कोई कहता है कि हम एक ऐसी सरकार चला रहे हैं जिसमें सबका साथ हमको मिल रहा है और सबका विकास हो रहा।